ਔਰ ਇਸ ਹਮਲੇ ਵਿੱਚ ਸੱਠ ਤੋਂ ਵੱਧ ਮੌਤਾਂ ਹੁਣ ਤੱਕ ਹੋ ਚੁੱਕੀਆਂ ਨੇ, ਜੋ ਹੁਣ ਤੱਕ ਦੀ ਜਾਣਕਾਰੀ ਹੈ। ਤਕਰੀਬਨ ਇੱਕ ਸੌ ਪੰਤਾਲੀ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਰੂਸ ਦੀ ਰਾਜਧਾਨੀ ਮਾਸਕੋ ਦੇ ਵਿੱਚ ਇੱਥੇ ਇੱਕ ਵੱਡਾ ਅੱਤਵਾਦੀ ਹਮਲਾ ਹੋਇਆ ਹੈ, ਵੱਡਾ ਜਾਨ ਮਾਲ ਦਾ ਨੁਕਸਾਨ ਹੋਇਆ। ਹੁਣ ਤੱਕ ਸੱਠ ਲੋਕਾਂ ਦੀ ਮੌਤ ਦੀ ਖਬਰ ਹੈ, ਇੱਕ ਸੌ ਪੰਤਾਲੀ ਲੋਕ ਜ਼ਖਮੀ ਹੋਏ ਨੇ। ਦੱਸਦੇ ਕਿ ਫੌਜ ਦੀ ਵਰਦੀ ਪਾ ਕੇ ਪੰਜ ਅੱਤਵਾਦੀ ਇੱਥੇ ਆਏ, ਜਿਨ੍ਹਾਂ ਨੇ ਅੰਨ੍ਹੇਵਾਹ ਫਾਇਰਿੰਗ ਕੀਤੀ। ਫਾਇਰਿੰਗ ਮਗਰੋਂ ਕਨਸਰਟ ਹਾਲ ਦੇ ਵਿੱਚ ਬੰਬ ਵੀ ਸੁੱਟੇ, ਜਿਸ ਦੀ ਧਮਾਕਿਆਂ ਦੀ ਆਵਾਜ਼ ਦੂਰ ਤੱਕ ਸੁਣਾਈ ਦਿੱਤੀ। ਔਰ ਇੱਥੇ ਇੱਕ ਵੱਡਾ ਅੱਤਵਾਦੀ ਜਿਹੜਾ ਹਮਲਾ ਹੋਇਆ, ਅੱਤਵਾਦੀ ਹਮਲੇ ਦੌਰਾਨ ਕ੍ਰੌਕਸ ਕੰਸਰਟ ਹਾਲ ਦੇ ਵਿੱਚ ਬਾਹਠ ਸੌ ਲੋਕ ਮੌਜੂਦ ਸਨ, ਜਿਨ੍ਹਾਂ ਵਿੱਚ ਹੁਣ ਤੱਕ ਸੱਠ ਲੋਕਾਂ ਦੀ ਮੌਤ ਹੋ ਗਈ ਹੈ। ਫਾਇਰਿੰਗ ਤੇ ਧਮਾਕਿਆਂ ਮਗਰੋਂ ਅੱਗ ਦੀਆਂ ਲਪਟਾਂ ਵਿੱਚ ਇਹ ਕੰਸਰਟ ਹਾਲ ਘਿਰਿਆ ਹੋਇਆ ਨਜ਼ਰ ਆਇਆ। ਸੋ ਘਟਨਾ ਨੂੰ ਅੱਤਵਾਦੀ ਹਮਲਾ ਮੰਨ ਕੇ ਏਜੰਸੀਆਂ ਹੁਣ ਮਾਮਲੇ ਦੀ ਜਾਂਚ ਕਰ ਰਹੀਆਂ ਨੇ। ਆਈਐਸਆਈਐਸ ਜਥੇਬੰਦੀ ਨੇ ਮਾਸਕੋ ਹਮਲੇ ਦੀ ਜ਼ਿੰਮੇਵਾਰੀ ਵੀ ਲੈ ਲਈ ਹੈ। ਉੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰੂਸ ਵਿੱਚ ਹੋਏ ਅੱਤਵਾਦੀ ਹਮਲੇ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ। ਸੋ ਇੱਥੇ ਵੱਡਾ ਅੱਤਵਾਦੀ ਹਮਲਾ ਹੋਇਆ ਹੈ ਰੂਸ ਦੀ ਰਾਜਧਾਨੀ ਮਾਸਕੋ ਵਿੱਚ, ਜੋ ਕੰਸਰਟ ਹਾਲ ਹੈ ਜਿੱਥੇ ਤਕਰੀਬਨ ਬਾਹਠ ਸੌ ਲੋਕ ਮੌਜੂਦ ਸਨ ਔਰ ਇੱਥੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ, ਜਿਸ ਦੇ ਵਿੱਚ ਹੁਣ ਤੱਕ ਸੱਠ ਲੋਕਾਂ ਦੀ ਮੌਤ ਹੋ ਚੁੱਕੀ ਹੈ, ਇੱਕ ਸੌ ਪੰਤਾਲੀ ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਸੋ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿਸ ਕਦਰ ਇੱਥੇ ਦਹਿਸ਼ਤਗਰਦੀ ਹਮਲਾ ਜੋ ਹੋਇਆ ਔਰ ਲਗਾਤਾਰ ਇਸ ਵਿੱਚ ਮਰਨ ਵਾਲੇ ਦੀ ਗਿਣਤੀ ਜਿਹੜੀ ਹੈ ਉਹ ਸੱਠ ਦੱਸੀ ਜਾ ਰਹੀ ਹੈ। ਸੋ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਗੋਲੀਆਂ ਚੱਲਣ ਦੀ ਇੱਥੇ ਆਵਾਜ਼ ਔਰ ਉਸ ਤੋਂ ਬਾਅਦ ਬੰਬ ਵੀ ਸੁੱਟੇ ਗਏ ਨੇ। ਦੇਖ ਸਕਦੇ ਹੋ ਇਹ ਉਹ ਕਨਸਰਟ ਹਾਲ ਹੈ ਜਿੱਥੇ ਕਿ ਇੱਕ ਪ੍ਰੋਗਰਾਮ ਚੱਲ ਰਿਹਾ ਸੀ ਔਰ ਉਸ ਤੋਂ ਬਾਅਦ ਵਰਦੀ ਪਾ ਕੇ ਪੰਜ ਜਿਹੜੇ ਅੱਤਵਾਦੀ ਨੇ ਦਾਖਲ ਹੋਏ, ਜਿਨ੍ਹਾਂ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ। ਆਵਾਜ਼ਾਂ ਤੁਸੀਂ ਸੁਣ ਸਕਦੇ ਹੋ ਕਿਸ ਕਦਰ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ, ਬੰਬ ਵੀ ਸੁੱਟੇ ਗਏ, ਜਿਸ ਵਿੱਚ ਵੱਡਾ ਜਾਨ ਦਾ ਨੁਕਸਾਨ ਹੋਇਆ। ਹੁਣ ਤੱਕ ਸੱਠ ਲੋਕਾਂ ਦੀ ਮਰਨ ਦੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ, ਇੱਕ ਸੌ ਪੰਤਾਲੀ ਲੋਕ ਜ਼ਖਮੀ ਹੋਏ ਨੇ। ਯਕੀਨਨ ਖਦਸ਼ਾ ਹੈ ਕਿ ਮਰਨ ਵਾਲਿਆਂ ਦਾ ਜਿਹੜੀ ਇਹ ਅੰਕੜਾ ਹੈ ਉਹ ਵੱਧ ਸਕਦਾ ਹੈ। ਉਥੇ ਪੂਰੇ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਲਗਾਤਾਰ ਇਹ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਔਰ ਅੱਗ ਦੀਆਂ ਲਪਟਾਂ ਵੀ ਤੁਸੀਂ ਵੇਖ ਸਕਦੇ ਹੋ ਕਿਸ ਕਦਰ। ਇਹ ਉਹ ਕਨਸਰਟ ਹਾਲ ਹੈ ਜਿੱਥੇ ਕਿ ਅੱਤਵਾਦੀ ਹਮਲਾ ਹੋਇਆ। ਪੰਜ ਜਿਹੜੇ ਅੱਤਵਾਦੀ ਜਿਨ੍ਹਾਂ ਨੇ ਪੁਲਿਸ ਦੀ ਵਰਦੀ ਪਾਈ ਹੋਈ ਸਨ, ਉਹ ਇਸ ਕਨਸਰਟ ਹਾਲ ਵਿੱਚ ਦਾਖਲ ਹੋਏ ਔਰ ਇੱਥੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ। ਇਹ ਤਸਵੀਰਾਂ ਉਹਨਾਂ ਹਮਲਾਵਰਾਂ ਦੀਆਂ ਨੇ, ਅੱਤਵਾਦੀਆਂ ਦੀਆਂ ਨੇ। ਦੇਖ ਸਕਦੇ ਹੋ ਉਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਨੇ, ਜਿਨ੍ਹਾਂ ਵੱਲੋਂ ਕਿਸ ਕਦਰ ਤਾਬੜਤੋੜ ਫਾਇਰਿੰਗ ਕੀਤੀ ਗਈ ਕਨਸਰਟ ਹਾਲ ਦੇ ਬਾਹਰ ਵੀ ਔਰ ਉਸ ਬਾਅਦ ਅੰਦਰ ਦਾਖਲ ਹੋ ਕੇ ਇੱਥੇ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ, ਜਿਸ ਵਿੱਚ ਇੱਕ ਵੱਡਾ ਜਾਨ ਮਾਲ ਦਾ ਨੁਕਸਾਨ ਹੋਇਆ। ਇਸ ਕ੍ਰੋਕਸ ਸਿਟੀ ਹਾਲ ਦੇ ਵਿੱਚ ਇੱਥੇ ਇਹ ਹਮਲਾ ਹੋਇਆ। ਸੋ ਤਸਵੀਰਾਂ ਤੁਹਾਨੂੰ ਲਗਾਤਾਰ ਅਸੀਂ ਦਿਖਾ ਰਹੇ ਹਾਂ ਕਿਸ ਕਦਰ ਇਹ ਅੱਤਵਾਦੀ, ਰੂਸ ਦੀ ਰਾਜਧਾਨੀ ਮਾਸਕੋ ਦੇ ਵਿੱਚ ਇਹ ਵੱਡਾ ਅੱਤਵਾਦੀ ਹਮਲਾ, ਕਨਸਰਟ ਹਾਲ ਨੂੰ ਨਿਸ਼ਾਨਾ ਬਣਾਇਆ ਗਿਆ। ਪੰਜ ਬੰਦੂਕਧਾਰੀ ਜਿਨ੍ਹਾਂ ਨੇ ਅੰਨ੍ਹੇਵਾਹ ਫਾਇਰਿੰਗ ਕੀਤੀ ਔਰ ਕਿਸ ਕਦਰ ਉਹਨਾਂ ਵੱਲੋਂ ਇੱਥੇ ਹਮਲਾ ਕੀਤਾ ਗਿਆ, ਬੰਬ ਵੀ ਸੁੱਟੇ ਗਏ, ਜਿਸ ਦੀਆਂ ਆਵਾਜ਼ਾਂ ਤੁਸੀਂ ਸੁਣ ਸਕਦੇ ਹੋ। ਔਰ ਉਸ ਤੋਂ ਬਾਅਦ ਇੱਥੇ ਅੱਗ ਦੀਆਂ ਲਪਟਾਂ ਵੀ ਦੇਖੀਆਂ ਗਈਆਂ ਔਰ ਜਿਹੜੀ ਹਮਲੇ ਦੀ ਆਵਾਜ਼ਾਂ ਨੇ ਇਹ ਦੂਰ ਤੱਕ ਸੁਣਾਈ ਦੇ ਰਹੀਆਂ ਸਨ।
ਆਈਐਸਆਈਐਸ ਜਥੇਬੰਦੀ ਨੇ ਇਸ ਹਮਲੇ ਦੀ ਜ਼ਿੰਮੇਵਾਰੀ ਲਈ ਹੈ। ਸੋ ਇਸ ਹੁਣ ਪੂਰੀ ਘਟਨਾ ਦੀ ਜਾਂਚ ਏਜੰਸੀਆਂ ਵੱਲੋਂ ਕੀਤੀ ਜਾ ਰਹੀ ਹੈ, ਲੇਕਿਨ ਇੱਕ ਬੜਾ ਵੱਡਾ ਲੈਪਸ ਵੀ ਸਿਕਿਉਰਿਟੀ 'ਚ ਅਸੀਂ ਕਹਿ ਸਕਦੇ ਹਾਂ ਕਿ ਇੰਨਾ ਵੱਡਾ ਹਮਲਾ ਅੱਤਵਾਦੀ ਹੋਇਆ ਹੈ। ਪੰਜ ਬੰਦੂਕਧਾਰੀ ਕਿਸ ਕਦਰ ਇੱਥੇ ਅੰਦਰ ਦਾਖਲ ਹੋਏ ਕੰਸਰਟ ਹਾਲ ਦੇ ਵਿੱਚ, ਜੋ ਕਿ ਖਚਾਖਚ ਭਰਿਆ ਸੀ। ਤਕਰੀਬਨ ਮੰਨਿਆ ਜਾ ਰਿਹਾ ਛੇ ਹਜ਼ਾਰ ਤੋਂ ਵੱਧ ਲੋਕ ਸਨ, ਬਾਹਠ ਸੌ ਦੇ ਕਰੀਬ ਲੋਕ ਦੱਸੇ ਜਾ ਰਹੇ ਨੇ ਜੋ ਇਸ ਕੰਸਰਟ ਹਾਲ ਵਿੱਚ ਮੌਜੂਦ ਸਨ, ਜਿਨ੍ਹਾਂ ਉੱਤੇ ਇਹਨਾਂ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ। ਸੋ ਆਈਐਸਆਈਐਸ ਜਥੇਬੰਦੀ ਵੱਲੋਂ ਇਸ ਦੀ ਹੁਣ ਜ਼ਿੰਮੇਵਾਰੀ ਲਈ ਗਈ ਇਸ ਹਮਲੇ ਦੀ। ਸਾਡੇ ਨਾਲ ਸਾਡੇ ਸਹਿਯੋਗੀ ਆਕਾਸ਼ ਇਸ ਵੇਲੇ ਜੁੜ ਚੁੱਕੇ ਨੇ। ਆਕਾਸ਼, ਆਪਣੇ ਆਪ ਦੇ ਵਿੱਚ ਬੜਾ ਵੱਡਾ ਇਹ ਘਟਨਾ ਸੀ ਕਹਿ ਸਕਦੇ ਹਾਂ, ਖਚਾ ਖਚ ਭਰਿਆ ਇਹ ਕੰਸਰਟ ਹਾਲ ਜਿਸ ਨੂੰ ਅੱਤਵਾਦੀਆਂ ਨੇ ਨਿਸ਼ਾਨਾ ਬਣਾਇਆ।
ਜੀ ਬਿਲਕੁਲ ਰਾਧਾ, ਇੱਕ ਡਿਵੈਲਪ ਕੰਟਰੀ ਦੇ ਵਿੱਚ ਇਸ ਤਰ੍ਹਾਂ ਦਾ ਹਮਲਾ ਹੋਣਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਤਾਂ ਆਈਐਸਆਈ ਇਸ ਦੀ ਜ਼ਿੰਮੇਵਾਰੀ ਲਈ ਹੈ ਕਿ ਉਹਨਾਂ ਵੱਲੋਂ ਇਹ ਹਮਲਾ ਕੀਤਾ ਗਿਆ। ਤਾਂ ਪੰਜ ਵਿਅਕਤੀ ਸਨ ਜਿਨ੍ਹਾਂ ਵੱਲੋਂ ਮਿਲਟਰੀ ਦੀ ਯੂਨੀਫਾਰਮ ਪਾ ਕੇ ਐਂਟਰ ਹੁੰਦੇ ਕ੍ਰੋਕਸ ਸਿਟੀ ਹਾਲ ਹੈ ਜੋ ਮਾਸਕੋ ਦੇ ਵਿੱਚ ਹੈ, ਉਸ ਦੇ ਵਿੱਚ ਲਗਾ ਲਗਭਗ ਛੇ ਹਜ਼ਾਰ ਦੇ ਕਰੀਬ ਲੋਕ ਤੇ ਜਿਸ ਦੇ ਵਿੱਚ ਵੜ ਕੇ ਉਹਨਾਂ ਨੇ ਉਹਨਾਂ ਦੇ ਕੋਲ ਆਰਟੀਫਿਸ਼ੀਅਲ ਵੈਪਨ ਸੀਗੇ, ਨਾਲ ਦੀ ਨਾਲ ਉਹਨਾਂ ਦੇ ਕੋਲ ਗ੍ਰਨੇਡ ਸੀਗੇ, ਤਾਂ ਉਹਨਾਂ ਨੇ ਹਮਲਾ ਕੀਤਾ ਜਿਸ ਦੇ ਨਾਲ ਘੱਟੋ ਘੱਟ ਸੱਤਰ ਲੋਕਾਂ ਦੀ ਹੁਣ ਤੱਕ ਮੌਤ ਹੋ ਗਈ ਹੈ, ਤਾਂ ਇੱਕ ਸੌ ਪੰਤਾਲੀ ਲੋਕ ਜੋ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਇਸ ਤੇ ਕਾਫੀ ਚਿੰਤਾ ਜਤਾਈ ਜਾ ਰਹੀ ਹੈ।
ਜੀ
ਰਸ਼ੀਆ ਦੇ ਜੋ ਪ੍ਰੈਜ਼ੀਡੈਂਟ ਨੇ Vladimir Putin, ਤਾਂ ਉਹ ਪਲ ਪਲ ਦੀ ਜਾਣਕਾਰੀ ਲੈ ਰਹੇ ਨੇ। ਤਾਂ ਉਹ ਇਸ ਤੋਂ ਇਲਾਵਾ ਜੋ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਨੇ ਵੀ ਟਵੀਟ ਕਰਕੇ ਕਿਹਾ ਕਿ ਉਹਨਾਂ ਨੂੰ ਵੀ ਦੁੱਖ ਹੈ ਇਸ ਗੱਲ ਦਾ ਕਿ ਇੱਕ ਡਿਵੈਲਪ ਕੰਟਰੀ ਦੇ ਵਿੱਚ ਇਸ ਤਰ੍ਹਾਂ ਆਤੰਕਵਾਦੀਆਂ ਦੇ ਵੱਲੋਂ ਹਮਲਾ ਕੀਤਾ ਜਾਂਦਾ।
ਬਿਲਕੁਲ, ਔਰ ਕਿਤੇ ਨਾ ਕਿਤੇ ਆਕਾਸ਼ ਇੱਕ ਬੜਾ ਵੱਡਾ ਸਿਕਿਉਰਿਟੀ ਲੈਪਸ ਵੀ ਇਸ ਨੂੰ ਮੰਨ ਸਕਦੇ ਹਾਂ ਕਿ ਕਿਸ ਤਰ੍ਹਾਂ ਇਹ ਪੰਜ ਪੰਜ ਬੰਦੂਕਧਾਰੀ, ਹਾਲਾਂਕਿ ਵਰਦੀ ਉਹਨਾਂ ਨੇ ਵੀ ਪਾਈ ਹੋਈ ਸੀਗੀ, ਲੇਕਿਨ ਇਸ ਦੇ ਬਾਵਜੂਦ ਅੰਦਰ ਦਾਖਲ ਹੋ ਪਾਏ ਔਰ ਇਸ ਤਰ੍ਹਾਂ ਦੇ ਨਾਲ ਹਮਲਾ ਕੀਤਾ।
ਜੀ ਬਿਲਕੁਲ, ਇਹ ਸਿਕਿਉਰਿਟੀ ਲੈਪਸ ਤਾਂ ਹੈਗਾ ਹੀ ਹੈ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਨੇ ਇਹਨਾਂ ਨੂੰ ਇੱਕ ਮਹੀਨਾ ਪਹਿਲਾਂ ਵਾਰਨ ਕੀਤਾ ਸੀ। ਜੋ ਅਮਰੀਕਾ ਦੀ ਐਮਬੈਸੀ ਹੈ ਰਸ਼ੀਆ ਦੇ ਵਿੱਚ, ਉਹਨਾਂ ਨੇ ਕਿਹਾ ਸੀਗਾ ਕਿ ਇੱਥੇ ਹਮਲਾ ਹੋ ਸਕਦਾ ਹੈ, ਖਾਸ ਕਰਕੇ ਉਸ ਜਗ੍ਹਾ ਤੇ ਹੋ ਸਕਦਾ ਹੈ ਜਿੱਥੇ ਜ਼ਿਆਦਾ ਗੈਦਰਿੰਗ ਹੋਏਗੀ, ਕਰਾਊਡ ਹੋਏਗਾ ਤੇ ਜਾਂ ਫਿਰ ਕੰਸਰਟ ਹੋਏਗਾ, ਇਸ ਤਰ੍ਹਾਂ ਦੀ ਜਗ੍ਹਾ ਤੇ ਹਮਲਾ ਹੋ ਸਕਦਾ ਹੈ। ਪਰ ਰਸ਼ੀਆ ਵੱਲੋਂ ਇਸ ਦਾ ਕੋਈ ਦੱਸਿਆ ਨਹੀਂ, ਉਹਨਾਂ ਨੇ ਕੋਈ ਇਸ ਦਾ ਨਹੀਂ ਕੀਤਾ। ਤਾਂ ਇਸ ਕਰਕੇ ਆਪ ਕਹਿ ਸਕਦੇ ਹਾਂ ਕਿ ਉਹਨਾਂ ਅਣਗਹਿਲੀ ਵੀ ਕੀਤੀ ਗਈ ਇਸ ਗੱਲ ਦੀ। ਤਾਂ ਜੋ ਹਮਲਾ ਹੋਇਆ ਤਾਂ ਉਸ ਤੇ ਹੁਣ ਯੂਐਨ ਦੇ ਜੋ ਸੈਕਟਰੀ ਨੇ ਐਂਟੋਨੀਓ ਗੁਟਰਸ, ਉਹਨਾਂ ਨੇ ਵੀ ਕਿਹਾ ਕਿ ਇਹ ਬਹੁਤ ਹੀ ਨਿੰਦਣਯੋਗ ਹੈ ਕਿ ਕਿਸ ਤਰ੍ਹਾਂ ਆਈਐਸਆਈਐਸ ਨੇ ਹਮਲਾ ਕੀਤਾ। ਤਾਂ ਹੁਣ ਤਸਵੀਰਾਂ ਜੋ ਭਿਆਨਕ ਤੁਸੀਂ ਵੇਖ ਵੀ ਪਾ ਰਹੇ ਹੋ ਕਿ ਕਿਸ ਤਰ੍ਹਾਂ ਪੰਜ ਲੋਕ ਅੰਦਰ ਗਏ ਕੰਸਰਟ ਕ੍ਰੋਕਸ ਸਿਟੀ ਹਾਲ ਹੈ ਰਸ਼ੀਆ ਦੇ ਵਿੱਚ, ਮਾਸਕੋ ਸਿਟੀ ਕੈਪੀਟਲ ਹੈ।
ਜੀ
ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਕੈਪੀਟਲ ਹੈ ਰਸ਼ੀਆ ਦੀ, ਜਿੱਥੇ ਕ੍ਰੋਕਸ ਸਿਟੀ ਦੇ ਵਿੱਚ ਹਾਲ ਹੈ, ਜਿੱਥੇ ਲੋਕ ਮੌਜੂਦ ਸਨ, ਜਿੱਥੇ ਜਾ ਕੇ ਇਹਨਾਂ ਪੰਜ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ।
ਬਿਲਕੁਲ, ਬਾਕਾਇਦਾ ਹੱਥ 'ਚ ਹਥਿਆਰ ਫੜੇ ਹੋਏ ਔਰ ਉਸ ਤੋਂ ਬਾਅਦ ਬੰਬ ਵੀ ਸੁੱਟੇ ਗਏ। ਯਕੀਨਨ ਪੂਰੀ ਤਰ੍ਹਾਂ ਦੇ ਨਾਲ ਲੈਸ ਸਨ ਉਹ, ਲੇਕਿਨ ਇਸ ਦੇ ਬਾਵਜੂਦ ਕਿਸ ਤਰ੍ਹਾਂ ਸਿਕਿਉਰਿਟੀ ਚੈੱਕ ਨੂੰ ਇੱਥੇ ਧੋਖਾ ਦੇ ਕੇ ਅਸੀਂ ਕਹਿ ਸਕਦੇ ਹਾਂ ਕਿਸ ਤਰ੍ਹਾਂ ਡੱਚ ਕਰਕੇ ਅੰਦਰ ਉਹ ਵੜੇ ਨੇ ਔਰ ਇਸ ਤਰ੍ਹਾਂ ਦੇ ਨਾਲ ਫਾਇਰਿੰਗ ਕੀਤੀ। ਔਰ ਯਕੀਨਨ ਕਿਉਂਕਿ ਖਚਾ ਖਚ ਭਰਿਆ ਸੀ, ਮਰਨ ਵਾਲਿਆਂ ਦੀ ਗਿਣਤੀ ਖਦਸ਼ਾ ਜਿਸ ਤਰ੍ਹਾਂ ਜ਼ਾਹਿਰ ਕੀਤਾ ਜਾ ਰਿਹਾ ਕਿ ਹੋਰ ਵੱਧ ਸਕਦੀ ਹੈ।
ਜੀ ਬਿਲਕੁਲ, ਜੋ ਇੱਥੇ ਰਸ਼ੀਆ ਦੇ ਵਿੱਚ ਆ ਰਹੀ ਹੈ, ਜੋ ਇਹਨਾਂ ਦਾ ਇਲਾਜ ਕੀਤਾ ਜਾ ਰਿਹਾ, ਜਿਨ੍ਹਾਂ ਤੋਂ ਪਲ ਪਲ ਦੀ ਜਾਣਕਾਰੀ ਵੀ ਲੈ ਰਹੇ ਨੇ Vladimir Putin ਰਾਸ਼ਟਰਪਤੀ ਨੇ ਜੋ ਰਸ਼ੀਆ ਦੇ, ਤਾਂ ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਇਹ ਥੋੜਾ ਹੌਸਲਾ ਵੀ ਦਿੱਤਾ ਕਿ ਜੋ ਹਮਲਾ ਹੋਇਆ ਤੁਸੀਂ ਰਸ਼ੀਆ ਦੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਔਰ ਜਿੰਨੇ ਵੀ ਬਲੱਡ ਬੈਂਕਸ ਨੇ ਬਲੱਡ ਦਿੱਤਾ ਜਾਣਾ ਚਾਹੀਦਾ। ਤਾਂ ਉਹ ਦੂਸਰੇ ਪਾਸੋਂ ਜੋ ਆਰਟਿਸਟ ਨੇ ਜਿਨ੍ਹਾਂ ਨੇ ਪਰਫਾਰਮ ਕਰਨਾ ਸੀ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਜੋ ਹੋਇਆ ਚਲੋ ਹੋ ਗਿਆ, ਪਰ ਹੁਣ ਸਾਨੂੰ ਰਸ਼ੀਆ ਨੂੰ ਇਕੱਠੇ ਹੋ ਕੇ ਸਭ ਦੀ ਹੈਲਪ ਕਰਨੀ ਚਾਹੀਦੀ ਹੈ, ਤਾਂ ਆਪਾਂ ਫਿਰ ਤੋਂ ਉਸ ਦੇ ਪਹਿਲਾਂ ਦੀ ਤਰ੍ਹਾਂ ਆਪਦੇ ਦੇਸ਼ ਨੂੰ ਮਜ਼ਬੂਤੀ ਦੇ ਨਾਲ ਖੜਾ ਕਰ ਸਕੀਏ। ਤਾਂ ਇਹ ਕੋਈ ਪਹਿਲਾ ਹਮਲਾ ਨਹੀਂ ਜੋ I S I S ਵੱਲੋਂ ਹੋਇਆ, ਇਸ ਤੋਂ ਪਹਿਲਾਂ ਵੀ ਕਈ ਫਾਇਰਿੰਗ ਇਨਸੀਡੈਂਟ ਕੀਤੇ ਗਏ ਨੇ। ਜੇ ਤੁਹਾਨੂੰ ਯਾਦ ਹੋਵੇ, ਦੋ ਹਜ਼ਾਰ ਪੰਦਰਾਂ ਦੇ ਵਿੱਚ ਫਰਾਂਸ ਦੇ ਵਿੱਚ ਬਹੁਤ ਵੱਡਾ ਹਮਲਾ ਕੀਤਾ ਗਿਆ ਸੀ I S I ਵਿੱਚ। ਤੇ ਯੂ ਐਨ ਦੇ ਵਿੱਚ ਹਮੇਸ਼ਾ ਜਦੋਂ ਵੀ ਰੈਜ਼ੋਲਿਊਸ਼ਨ ਆਉਂਦਾ ਤਾਂ ਉੱਥੇ ਗੱਲ ਹੁੰਦੀ ਹੈ ਕਿ ਇਹ ਕਈ ਮੁਲਕ ਨੇ ਜਿੱਦਾਂ ਸੀਰੀਆ ਜਾਂ ਇਰਾਕ ਵਿੱਚ ਜਿੱਥੋਂ ਇਹ ਆਪਰੇਟ ਕਰਦੀ I S I S, ਤਾਂ ਇਸ ਤੇ ਨੱਥ ਪਾਉਣੀ ਚਾਹੀਦੀ ਹੈ, ਕਿਉਂਕਿ ਹਿਊਮੈਨਿਟੀ ਜੋ ਕਿ ਮਾਣਾ ਆਪਾਂ ਕਹਿ ਸਕਦੇ ਹਾਂ ਮੈਨਕਾਈਂਡ ਹਰ ਸੇ ਹਰ ਦੇਸ਼ ਨੂੰ ਇਸ ਦੀ।
ਬਿਲਕੁਲ, ਰੂਸ ਦੇ ਲਈ, ਰਸ਼ੀਆ ਦੇ ਲਈ ਬੜਾ ਵੱਡਾ ਇੱਕ ਝਟਕਾ ਕਹਿ ਸਕਦੇ ਹਾਂ ਕਿ ਉਸ ਦੇ ਦੇਸ਼ ਦੀ ਰਾਜਧਾਨੀ ਵਿੱਚ ਇਸ ਤਰ੍ਹਾਂ ਦੇ ਨਾਲ ਅੱਤਵਾਦੀਆਂ ਵੱਲੋਂ, ਆਈਐਸਆਈਐਸ ਵੱਲੋਂ ਜਿਸ ਨੇ ਜ਼ਿੰਮੇਵਾਰੀ ਲਈ ਹੈ, ਹਮਲਾ ਕੀਤਾ ਗਿਆ ਹੈ। ਇੱਕ ਚੈਲੰਜ ਉਹਨਾਂ ਨੂੰ ਕੀਤਾ ਗਿਆ ਖੁੱਲਮ ਖੁੱਲਾ, ਔਰ ਜਿਸ ਤਰ੍ਹਾਂ ਦੇ ਨਾਲ ਇੱਥੇ ਵੱਡੇ ਪੱਧਰ ਤੇ ਜਾਨ ਦਾ ਨੁਕਸਾਨ ਹੋਇਆ, ਕਿਸ ਤਰ੍ਹਾਂ ਦੇ ਨਾਲ ਇਸ ਨੂੰ ਜੋੜ ਕੇ ਦੇਖਿਆ ਜਾ ਰਿਹਾ ਹੈ? ਰੂਸ ਦੀ ਜੋ ਹਾਲ ਦੀਆਂ ਗਤੀਵਿਧੀਆਂ ਰਹੀਆਂ, ਯੂਕਰੇਨ ਦੀ ਗੱਲ ਕਰ ਲਈਏ, ਲੇਕਿਨ ਇਸ ਵਿਚਕਾਰ ਉਸ ਦੇ ਦੁਸ਼ਮਣ ਵੀ ਵਧੇ ਜ਼ਰੂਰ ਨੇ। ਆਕਾਸ਼
ਜੀ ਬਿਲਕੁਲ, ਆਪਾਂ ਇੱਕ ਗੱਲ ਬਿਲਕੁਲ ਕਹਿ ਸਕਦੇ ਹਾਂ ਕਿ ਜੋ ਇਹਨਾਂ ਦਾ ਵਾਰ ਚੱਲ ਰਿਹਾ, ਘੱਟੋ ਘੱਟ ਦੋ ਸਾਲ ਹੋ ਗਏ ਨੇ ਰਸ਼ੀਆ ਤੇ ਯੂਕਰੇਨ ਦੀ ਜੰਗ ਜਾਰੀ ਹੈ, ਤਾਂ ਪਿਛਲੇ ਦੋ ਸਾਲਾਂ ਤੋਂ ਉਸ ਤੇ ਹੁਣ ਸਭ ਤੋਂ ਪਹਿਲਾਂ ਜੋ ਬਿਆਨ ਦਿੱਤਾ ਉਹ ਜੋ ਯੂਕਰੇਨ ਦੇ ਰਾਸ਼ਟਰਪਤੀ ਨੇ ਵਾਲਦਮੀਰ ਜ਼ੈਲੈਂਸਕੀ, ਉਹਨਾਂ ਨੇ ਕਿਹਾ ਕਿ ਸਾਡਾ ਇਸ ਦੇ ਵਿੱਚ ਕੋਈ ਰੋਲ ਨਹੀਂ। ਹਾਲਾਂਕਿ ਉਹਨਾਂ ਦੀ ਏਜੰਸੀਆਂ ਵੱਲੋਂ ਇਹ ਖਦਸ਼ਾ ਜਤਾਇਆ ਜਾ ਰਿਹਾ ਕਿ ਕਿਸੇ ਹੋਰ ਕੰਟਰੀ ਦਾ ਵੀ ਇਸ ਦੇ ਵਿੱਚ ਰੋਲ ਹੋ ਸਕਦਾ ਹੈ, ਪਰ ਟੈਲੀਗ੍ਰਾਮ ਤੇ ਜਾ ਕੇ ਜੋ I S I S the official group ਹੈ ਮਾਰਕਸ ਨਾਮ ਦਾ, ਉਹਨਾਂ ਨੇ ਜਾ ਕੇ ਇਸ ਦੀ ਜ਼ਿੰਮੇਵਾਰੀ ਲਈ ਹੈ ਕਿ ਹਮਲਾ ਸਾਡੇ ਵੱਲੋਂ ਕੀਤਾ ਗਿਆ।
ਜੀ
ਪਰ ਏਜੰਸੀ ਦੇ ਵੱਲੋਂ ਫਿਰ ਵੀ ਸ਼ੱਕ ਖਦਸ਼ਾ ਜਤਾਇਆ ਜਾ ਰਿਹਾ ਕਿ ਕੋਈ ਹੋਰ ਕੰਟਰੀ ਵੀ ਉਹਨਾਂ ਤੇ ਵਾਰ ਕਰ ਸਕਦੀ ਹੈ, ਕਿਉਂਕਿ ਜਿਸ ਤਰ੍ਹਾਂ ਆਪਾਂ ਵੇਖ ਰਹੇ ਹਾਂ ਵੈਸਟਰਨ ਤੇ ਈਸਟ ਦਾ ਬਲੋਕ ਬਣਿਆ, ਜੋ ਯੂਕਰੇਨ ਤੇ ਰਸ਼ੀਆ ਦਾ ਵਾਰ ਚੱਲ ਰਿਹਾ ਉਸ ਦੇ ਨਾਲ ਕਾਫੀ ਜੋ ਵੈਸਟ ਅਲਾਈਜ਼ ਨੇ ਉਹ ਇੱਕ ਪਾਸੇ ਹੋਏ ਹੈ ਤੇ ਜੋ ਈਸਟ ਦੇ ਅਲਾਈਜ਼ ਨੇ ਉਹ ਇੱਕ ਪਾਸੇ ਹੋਏ ਹੈ, ਤੇ ਉਸ ਨੂੰ ਲੈ ਕੇ ਵੀ ਰਸ਼ੀਆ ਦੇ ਮਨ 'ਚ ਹੈਗਾ ਕਿ ਕਿਤੇ ਨਾ ਕਿਤੇ ਸਾਡੇ ਤੇ ਕੋਈ ਹੋਰ ਕੰਟਰੀ ਵੀ ਵਾਰ ਕਰ ਸਕਦੀ, ਜ਼ਰੂਰੀ ਨਹੀਂ ਕਿ I S I S ਨੇ ਕਲੇਮ ਕਰਤਾ।
ਜੀ
ਤੇ ਸਭ ਤੋਂ ਵੱਡੀ ਗੱਲ ਇਹ ਹੈ, ਉਹਨਾਂ ਨੇ ਕਲੇਮ ਜ਼ਰੂਰ ਕੀਤਾ ਕਿ ਅਸੀਂ ਇਹ ਹਮਲਾ ਕੀਤਾ, ਪਰ ਉਹਨਾਂ ਨੇ ਕੋਈ ਐਵੀਡੈਂਸ ਨਹੀਂ ਦਿਖਾਇਆ ਕਿ ਜਿਸ ਦੇ ਨਾਲ ਇਹ ਸਾਬਿਤ ਹੁੰਦਾ ਕਿ ਸੱਚਮੁੱਚ ਇਹ ਵਾਰ ਹੈ, ਸੱਚਮੁੱਚ ਇਹ ਹਮਲਾ ਹੈ।
ਬਿਲਕੁਲ, ਯਕੀਨਨ ਏਜੰਸੀਆਂ ਹੁਣ ਜ਼ਰੂਰ ਲੱਗੀਆਂ ਹੋਈਆਂ ਨੇ ਇਸ ਪੂਰੀ ਘਟਨਾ ਦੀ ਜਾਂਚ ਲਈ, ਕੌਣ ਆਖਿਰਕਾਰ ਇਸ ਦੇ ਪਿੱਛੇ, ਕਿਸ ਤਰ੍ਹਾਂ ਦੇ ਨਾਲ ਇਹ ਸਾਰਾ ਸ਼ੜਯੰਤਰ ਰਚਿਆ ਗਿਆ ਔਰ ਇਸ ਵਿੱਚ ਇੰਨਾ ਵੱਡਾ ਨੁਕਸਾਨ ਜਿਹੜਾ ਹੈ ਰਸ਼ੀਆ ਨੂੰ ਝੱਲਣਾ ਪਿਆ। ਹੁਣ ਤੱਕ ਸੱਤਰ ਲੋਕਾਂ ਦੀ ਮੌਤ ਹੋਈ ਹੈ। ਬਹੁਤ ਬਹੁਤ ਸ਼ੁਕਰੀਆ ਆਕਾਸ਼ ਫਿਲਹਾਲ ਦੀ ਜਾਣਕਾਰੀ ਲਈ। ਤਸਵੀਰਾਂ ਇੱਕ ਵਾਰ ਫੇਰ ਦਿਖਾ ਰਿਹਾ ਕਿਸ ਕਦਰ ਹੈ ਭਿਆਨਕ ਹਾਦਸਾ ਵਾਪਰਿਆ, ਜਿੱਥੇ ਕਿ ਇਹ ਗੋਲੀਆਂ ਦੀ ਆਵਾਜ਼ਾਂ ਤੁਸੀਂ ਸਾਫ਼ ਸੁਣ ਸਕਦੇ ਹੋ ਔਰ ਉਸ ਤੋਂ ਬਾਅਦ ਇੱਥੇ ਬੰਬ ਤੱਕ ਬਕਾਇਦਾ ਸੁੱਟੇ ਗਏ, ਜਿਸ ਵਿੱਚ ਮਰਨ ਵਾਲੇ ਦੀ ਗਿਣਤੀ ਮੰਨਿਆ ਜਾ ਰਿਹਾ ਇਸ ਵੇਲੇ ਸੱਤਰ ਤੋਂ ਉੱਪਰ ਹੋ ਚੁੱਕੀ ਹੈ।
ਸੋ ਇੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ, ਲਿਖੀ ਹੈ, ਅਸੀਂ ਮਾਸਕੋ ਵਿੱਚ ਹੋਏ ਅੱਤਵਾਦੀ ਹਮਲੇ ਦੀ ਸਖਤ ਨਿੰਦਿਆ ਕਰਦੇ ਹਾਂ। ਸਾਡੀ ਸੰਵੇਦਨਾ ਅਤੇ ਪ੍ਰਾਰਥਨਾਵਾਂ ਪੀੜਤ ਪਰਿਵਾਰਾਂ ਦੇ ਨਾਲ ਹਨ। ਭਾਰਤ ਇਸ ਦੁੱਖ ਦੀ ਘੜੀ ਵਿੱਚ ਰੂਸੀ ਸੰਘ ਦੀ ਸਰਕਾਰ ਅਤੇ ਲੋਕਾਂ ਦੇ ਨਾਲ ਇਕਜੁੱਟ ਹੋ ਕੇ ਖੜਾ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੋਸ਼ਲ ਮੀਡੀਆ ਐਕਸ ਤੇ ਪੋਸਟ ਪਾ ਕੇ ਇਸ ਘਟਨਾ ਦੀ ਵੀ ਪੁਰਜ਼ੋਰ ਨਿਖੇਧੀ ਕੀਤੀ ਹੈ।